Hoshiarpur ਦੇ ਸਾਰੇ ਭਾਜਪਾ ਕਰ- ਕਾਰਜਕਰਤਾ ਦੇ ਵਿੱਚ ਬਹੁਤ ਉਤਸ਼ਾਹ ਆ ਔਰ ਸੋਮ ਪ੍ਰਕਾਸ਼ ਜੀ ਨੇ ਪਿਛਲੇ ਪੰਜ ਸਾਲ ਹੁਸ਼ਿਆਰਪੁਰ ਵਾਸਤੇ ਬਹੁਤ ਕੰਮ ਕੀਤੇ ਆ, ਬਹੁਤ ਅ, ਮਿਹਨਤ ਕੀਤੀ ਆ। ਬਾਕੀ ਐਜ਼ ਕੰਪੇਅਰ ਟੂ ਜਿਹੜੇ ਅਰਲੀਅਰ ਐਮ ਐਲ ਐਮ ਪੀ ਰਹੇ ਹੈਗੇ ਆ, ਅ, ਫਗਵਾੜਾ ਦੀ ਫੋਰ ਲੇਨਿੰਗ ਦਾ ਕੰਮ ਬਸ ਅ, ਸ਼ੁਰੂ ਹੀ ਆ ਸਮਝ ਲਓ। ਇਹ ਆਪਣਾ ਬੜਾ ਵਧੀਆ ਇੱਕ ਪਲੇਟਫਾਰਮ ਬਣ ਰਿਹਾ ਆ, ਸਟੇਸ਼ਨ ਵਾਲੀ ਸੜਕ ਪੱਕੇ ਤੌਰ ਤੇ ਵਧੀਆ ਬਣ ਗਈ ਆ ਔਰ ਅ, ਮਥੁਰਾ ਵਰਿੰਦਾਵਨ ਨੂੰ ਗੱਡੀ ਚਲਾਈ, ਉਹਦਾ ਬੜਾ ਹੁੰਗਾਰਾ ਮਿਲਿਆ ਸੀ ਪੂਰੇ ਇਲਾਕੇ ਦੇ ਵਿੱਚੋਂ। ਇਸ ਤਰ੍ਹਾਂ ਅ, ਜਿਹੜਾ ਨੈਸ਼ਨਲ ਹਾਈਵੇ ਦੋ ਪਾਸਿਓਂ ਹੋਰ ਨਵਾਂ ਜੁੜ ਰਿਹਾ, ਇੱਕ ਟਾਂਡੇ ਵੱਲੋਂ ਇੱਧਰ ਆ ਰਿਹਾ ਆ ਅੰਮ੍ਰਿਤਸਰ ਤੋਂ ਜਿਹੜਾ ਜਾਣਾ ਹੈਗਾ ਅਨੰਦਪੁਰ ਸਾਹਿਬ ਨੂੰ, ਇੱਕ ਇੱਧਰੋਂ ਫਗਵਾੜੇ ਵਾਲਾ। ਸੋ ਇਹ ਵੱਡੇ ਕਨੈਕਟੀਵਿਟੀ ਦੇਣਾ ਬਹੁਤ ਵੱਡੀ ਗੱਲ ਆ। ਦੁਬਾਰਾ ਹਵਾਈ ਜਹਾਜ਼ ਹਵਾਈ ਜਹਾਜ਼ ਸਰਵਿਸ ਜਿਹੜੀ ਕਰੋਨਾ 'ਚ ਬੰਦ ਹੋਈ ਸੀ, ਉਹਨੂੰ ਚਾਲੂ ਕਰਵਾਉਣ 'ਚ ਵੀ ਇਹਨਾਂ ਦਾ ਬਹੁਤ ਵੱਡਾ ਰੋਲ ਰਿਹਾ। ਸੋ ਅ, ਜੋ ਅ, ਇੱਕ ਐਮ ਪੀ ਲੈਵਲ ਦੇ, ਮਿਨਿਸਟਰ ਲੈਵਲ ਦੇ ਵੱਡੇ ਵੱਡੇ ਕੰਮ ਹੁੰਦੇ, ਉਹਨਾਂ ਨੂੰ ਹੱਥ ਪਾਇਆ ਵਾ ਇਹਨਾਂ ਨੇ। ਉਹ ਕੰਮ ਹੁਣ ਸਾਰੇ ਮੈਡਮ ਅਨੀਤਾ ਸੋਮ ਪ੍ਰਕਾਸ਼ ਜੀ ਪੂਰੇ ਕਰਨਗੇ ਔਰ ਬੜੇ ਮਿਲਨਸਾਰ ਆ, ਇਮਾਨਦਾਰ ਆ। ਭੈਣ ਜੀ ਬਹੁਤ ਸੋਸ਼ਲ ਆ ਔਰ ਹਮੇਸ਼ਾ ਦੋ ਹਜ਼ਾਰ ਨੌ ਤੋਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਕਰਦੇ ਆ। ਉੱਥੇ ਇੱਕ ਆਪਣੀ ਰਸੋਈ ਫਗਵਾੜੇ ਚਲਾ ਰਿਹਾ, ਗਰੀਬ ਲੋਕਾਂ ਲਈ ਮੁਫਤ ਉੱਥੇ ਭੋਜਨ ਹੈਗਾ ਆ। ਸੋ ਜਿੱਥੇ ਵੀ ਕੋਈ ਜ਼ਰੂਰਤਮੰਦ ਨੂੰ ਲੋੜ ਪੈਂਦੀ ਹੈ, ਇੱਕਦਮ ਇਹਨਾਂ ਦੀ ਟੀਮ ਉੱਥੇ ਪਹੁੰਚਦੀ ਆ। ਸੋ ਬਹੁਤ ਅੱਛਾ ਹੁੰਗਾਰਾ ਰਹਿਣੇ ਵਾਲਾ ਹੈ। ਪਰਮਾਤਮਾ ਦੀ ਕਿਰਪਾ, ਮੋਦੀ ਸਾਹਿਬ ਦੀ ਅੱਜ ਚਾਰ ਸੌ ਪਾਰ ਸਾਰੇ ਇੰਡੀਆ 'ਚ ਗੱਲ ਚੱਲ ਰਹੀ, ਤਾਂ ਪੰਜਾਬ ਵੀ ਉਹਦੇ ਵਿੱਚ ਸ਼ਾਮਲ ਹੋ ਰਿਹਾ ਹੈ। ਤਿੰਨ ਸੀਟਾਂ ਮਹਿਲਾਵਾਂ ਨੂੰ ਆਲਰੇਡੀ ਸਾਡੀ ਪਾਰਟੀ ਨੇ ਦੇ ਦਿੱਤੀਆਂ। ਨਾਰੀ ਬੰਧਨ ਅਧਿਨਿਯਮ ਜਿਹੜਾ ਪਾਸ ਕੀਤਾ ਮੋਦੀ ਸਾਹਿਬ ਨੇ, ਉਹ ਹਾਲੇ ਲਾਗੂ ਉਨੱਤੀ 'ਚ ਹੋਣਾ ਆ ਤੇ ਅ, ਹੁਣੇ ਹੀ ਉਹਦੀ ਉਹਦੀ ਪ੍ਰਭਾਵ ਸਾਨੂੰ ਦਿਖਣਾ ਸ਼ੁਰੂ ਹੋ ਗਿਆ। ਤਾਂ ਮਹਿਲਾਵਾਂ ਲਈ ਇੱਕ ਬਹੁਤ ਅੱਛੀ ਖਬਰ ਆ ਕਿ ਭੈਣ ਜੀ ਨੂੰ ਇੱਥੇ ਸੀਟ ਮਿਲੀ ਆ। ਸੋਮ ਪ੍ਰਕਾਸ਼ ਜੀ ਨੂੰ ਪਾਰਟੀ ਦਾ ਇੱਕ ਸਿਸਟਮ ਆ, ਪਝੱਤਰ ਸਾਲ ਤੋਂ ਬਾਅਦ ਟਿਕਟ ਨਹੀਂ ਦਿੰਦੇ ਔਰ ਉਹਨਾਂ ਨੇ ਖੁਦ ਕਹਿ ਦਿੱਤਾ ਸੀ ਪਾਰਟੀ ਨੂੰ ਕਿ ਅ, ਮੇਰੇ ਪਝੱਤਰ ਸਾਲ ਹੋ ਗਏ, ਤੁਸੀਂ ਵਿਚਾਰ ਕਰ ਲਓ, ਤੇ ਉਹਨਾਂ ਨੇ ਬਹੁਤ ਅੱਛਾ ਸਬਸਟੀਚਿਊਟ ਚੁਣ ਕੇ ਦਿੱਤਾ ਸਾਨੂੰ ਸਾਰਿਆਂ ਨੂੰ ਔਰ ਮੈਨੂੰ ਪੂਰਾ ਯਕੀਨ ਆ ਕਿ ਬਹੁਤ ਵੱਡੀ ਮਾਰਜਨ ਨਾਲ, ਪਹਿਲਾਂ ਤੋਂ ਵੀ ਜ਼ਿਆਦਾ ਵੱਡੇ ਮਾਰਜਨ ਨਾਲ ਆਪਾਂ ਇਹ ਲਿਆ ਸਕਦੇ।
ਸੋ ਸੋ ਸਾਹਿਬ, ਗੱਲ ਕਰੀਏ ਜਿੱਦਾਂ ਸੋਸ਼ਲ ਮੀਡੀਆ ਤੇ ਵੀ ਇਸ ਗੱਲਾਂ ਦੇ ਚਰਚੇ ਹੋਣੇ ਸ਼ੁਰੂ ਹੋ ਗਏ ਜਦ ਤੋਂ ਟਿਕਟ ਤੇ ਵਿਜੇ ਸਾਂਪਲਾ ਜੀ ਕਿਤੇ ਨਾ ਕਿਤੇ ਟਿਕਟ ਨਾ ਮਿਲਣ ਕਰਕੇ ਨਾਰਾਜ਼ ਨਜ਼ਰ ਆ ਰਹੇ ਨੇ, ਉਹਨੂੰ ਕਿਸ ਨਜ਼ਰੀਏ ਨਾਲ ਤੁਸੀਂ ਦੇਖਦੇ ਹੋ?
ਵਿਜੇ ਸਾਂਪਲਾ ਜੀ ਪਾਰਟੀ ਦੇ ਡਿਸਪਲਿਨਡ ਕਾਰਜਕਰਤਾ ਹੈ। ਪਿੱਛੇ ਵੀ ਉਹਨਾਂ ਨੂੰ ਨਹੀਂ ਮਿਲੀ ਸੀ ਤਾਂ ਕਿਹੜੇ ਪਾਰਟੀ 'ਚੋਂ ਚਲੇ ਗਏ ਸੀ। ਪਾਰਟੀ ਦਾ ਕੰਮ ਕਰਦੇ ਆ, ਕਰਨਾ ਉਹਨਾਂ ਨੇ, ਉਹਦੇ ਵਿੱਚ ਕੀ ਗੱਲ ਆ? ਉਹ ਕੋਈ ਐਸੀ ਗੱਲ ਨਹੀਂ। ਸ਼ੁਰੂ ਸ਼ੁਰੂਆਤੀ ਤੌਰ ਤੇ ਵਿਜੇ ਸਾਂਪਲਾ ਜੀ ਨੇ ਤਾਂ ਕੁਝ ਵੀ ਨਹੀਂ ਕਿਹਾ, ਉਹਨਾਂ ਨੇ ਤਾਂ ਪਰ- ਪਰਮਾਤਮਾ ਤੇ ਭਰੋਸਾ ਹੀ ਦਿਖਾਇਆ ਨਾ। ਸੋ ਉਹ ਇੱਕ ਅੱਛੇ ਕਾਰਜਕਰਤਾ ਦੀ ਪਹਿਚਾਣ ਆ ਕਿਸੇ ਵੀ ਪਾਰਟੀ ਦੇ।
ਸੋ ਸਾਹਿਬ, ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੌਰਾਨ ਤੁਸੀਂ ਦਸ ਹਜ਼ਾਰ ਦੇ ਕਰੀਬ ਦੇ ਲੀਡ ਦਵਾਈ ਸੀ ਹੁਸ਼ਿਆਰਪੁਰ ਤੋਂ। ਇਸ ਵਾਰ ਵੀ ਨਤੀਜੇ ਉਹੀ ਰਹਿਣਗੇ ਜਾਂ ਕੁਝ
ਉਹਨਾਂ ਨਾਲੋਂ ਵਧੀਆ ਹੋਣਗੇ। ਜੋ ਇਸ ਵੇਲੇ ਮੋਦੀ ਵੇਵ ਹੈਗੀ ਆ, ਜੋ ਪੰਜਾਬ 'ਚ ਹਾਲਤ ਤੁਸੀਂ ਦੇਖੋ ਨਾ ਕਿੰਨੀ ਲਾਅ ਐਂਡ ਆਰਡਰ ਦੀ ਕਿੰਨੀ ਹਾਲਤ ਆ, ਰੋਜ਼ ਚੋਰੀਆਂ, ਡਕੈਤੀਆਂ, ਨਸ਼ਾ ਨਾ, ਬੱਚੇ ਮਰ ਰਹੇ ਆ। ਇੱਕ ਬੀਜੇਪੀ ਦਾ ਸਹਾਰਾ ਆ, ਬੀਜੇਪੀ ਦਾ ਆਸ਼ਾ ਦੀ ਕਿਰਨ ਆ ਸਾਰੇ ਦੇਸ਼ ਵਾਸੀਆਂ ਨੂੰ। ਹੁਣ ਲੋਕੀ ਤਾਂ ਪੰਜਾਬ 'ਚ ਅਮ, ਸਾਡੇ ਸਰਦਾਰ ਭਾਈ ਕਹਿੰਦੇ ਆ ਮੁੱਖ ਜੋਗੀ ਰਾਜ ਚਾਹੀਦਾ ਹੈ, ਐਦਾਂ ਦੀ ਹਾਲਤ ਆ ਇੱਥੇ।
ਕਿਸਾਨਾਂ ਵੱਲੋਂ ਅਜੇ ਵੀ ਵਿਰੋਧ ਕੀਤਾ ਜਾ ਰਿਹਾ ਉਮੀਦਵਾਰਾਂ ਦਾ।
ਦੇਖੋ, ਉਹਨਾਂ ਨੇ ਆਪਣਾ ਕੰਮ ਕਰਨਾ ਆ।
ਗੁਰਦਾਸਪੁਰ ਦੀ ਗੱਲ ਹੈ, ਫਰੀਦਕੋਟ ਦੀ ਗੱਲ ਹੈ।
ਦੇਖੋ, ਉਹਨਾਂ ਨੇ ਆਪਣਾ ਕੰਮ ਕਰਨਾ, ਅਸੀਂ ਆਪਣਾ ਕੰਮ ਕਰਨਾ। ਸਾਡੀ ਆਪਣੀ ਗੱਲ ਆ, ਉਹਨਾਂ ਦੀ ਆਪਣੀ ਗੱਲ ਆ। ਕਿਸਾਨਾਂ ਨੇ ਕਿਸਾਨਾਂ ਪਿਛਲੀ ਵਾਰੀ ਵੀ ਕਿਸਾਨ ਖੜੇ ਹੋ ਗਏ, ਮੈਂ ਤਾਂ ਉਹਨਾਂ ਨੂੰ ਇਨਵਾਈਟ ਕਰਦਾ, ਲੋਕਤੰਤਰ ਆ, ਸਾਰੇ ਆਓ, ਤੁਸੀਂ ਆਪਣੀ ਗੱਲ ਰੱਖ ਕੇ ਵੋਟ ਲਵੋ ਤੇ ਸਰਕਾਰ ਬਣਾਓ। ਜਿਹਦੀ ਵੀ ਜਿਹਦੇ ਵੀ ਲੋਕਾਂ ਲੋਕੀ ਠੀਕ ਸਮਝਣਗੇ, ਜਨਤਾ ਨੇ ਫੈਸਲਾ ਕਰਨਾ, ਇੱਕ ਸੌ ਚੁਤਾਲੀ ਕਰੋੜ ਲੋਕਾਂ ਨੇ। ਕਿਸਾਨ ਆਪਣੀ ਜਗ੍ਹਾ ਠੀਕ ਆ, ਮੈਂ ਇਹ ਨਹੀਂ ਕਹਿੰਦਾ ਉਹ ਗਲਤ ਆ, ਸਾਡੇ ਪਿੱਛੋਂ ਹੀ ਆ ਉਹ ਕੁਝ ਲੋਕ ਜਿਹੜੇ ਹੈਗੇ ਆ, ਪਰ ਬਾਈ ਐਂਡ ਲਾਰਜ ਕਿਸਾਨ ਸਾਰੇ ਦੇਸ਼ ਦੇ ਵਿੱਚ ਹੈਗੇ ਆ। ਸੋ ਜੇ ਉਹ ਵੋਟਾਂ ਪਾਉਂਦੇ ਆ ਤਦੇ ਮੋਦੀ ਸਾਹਿਬ ਦੂਸਰੀ ਵਾਰੀ ਗਏ ਤੇ ਅੱਜ ਆਪੋਜੀਸ਼ਨ ਵੀ ਮੰਨਦੀ ਆ ਵੀ ਚਾਰ ਸੌ ਪਾਰ ਜਾਵਾਂਗੇ। ਸੋ ਇੱਥੇ ਤਾਂ ਟੋਟਲ ਜਨਤਾ ਨੂੰ ਦੇਖਣਾ, ਇੱਕ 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 ਵਰਗ ਨਾਲ ਥੋੜ੍ਹਾ ਗੁਜ਼ਾਰਾ ਚੱਲਦਾ। ਬਾਕੀ ਜਿਹੜੇ ਗਰੀਬ ਲੋਕ ਆ ਉਹਨਾਂ ਦੇ ਵੀ ਦੇਖਣਾ ਵੀ ਮਹਿੰਗਾਈ ਨਾ ਵਧੇ, ਸਾਰੀਆਂ ਗੱਲਾਂ ਹੁੰਦੀਆਂ ਹੈ।
ਠੀਕ ਹੈ ਜੀ।
ਠੀਕ ਹੈ ਜੀ, thank.
ਠੀਕ।